ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਛੁੜਤੀ ਸੀਗੀ ਔਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਨਸਮ ਮਨੀ ਮੰਗਿਆ ਗਿਆ ਸੀ ਪਿਛਲੇ ਤਿੰਨਾਂ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ ਵਿੱਚ ਅਮਿਤ ਰਾਣਾ ਨਾਮ ਦਾ ਇੱਕ ਵਿਅਕਤੀ ਆ ਮੋਹਾਲਪੁਰ ਹਿਮਾਚਲ ਦਾ ਉਹਦਾ ਇੱਕ ਸਾਥੀ ਸੋਨੀ ਹੈ ਇਹਨਾਂ ਦੋਨਾਂ ਨੇ ਇਹ ਕិច្ਕ ਕੀਤਾ ਸੀ ਅਮਿਤ ਰਾਣਾ ਇੱਕ ਐਕਸ ਬੀਐਸਐਫ ਕਨਸਟੇਬਲ ਆ ਜੋ ਡਿਸਪੋਜ਼ ਹੋਇਆ ਹੋਇਆ ਉਹਦੇ ਖਿਲਾਫ ਹੋਰ ਵੀ ਐਫਆਈਆਰ ਕੇਸਿਸ ਰਜਿਸਟਰਡ ਹੈਗੇ ਆ सी बात बोलूं हमने भगवान को रियली फेस टू फेस तो नहीं देखा होता लेकिन भगवान के भेजे हुए जो जरिया होते हैं जो डी साहब की तरह एस साहब की तरह उन्होंने रैंसम के लिए डिमांड की थी एक लेटर फेंक के गए थे दो करोड़ रुपया और आपने बच्चा अगर बच्चा चाहिए तो पैसे दे दो अगर पैसे रखने तो बच्चा नहीं मिलेगा तो में अल्फाज ही नहीं है पुलिस टीम के वो तो बातों में होती है कि यार पुलिस ऐसा करती है वैसा करती है भाजी पुलिस सुपर कॉप है हमारे पंजाब की वी शुड बी प्राउड ऑफ देम ਦੇਖੋ ਇਹ ਅੱਜ ਬੜਾ ਅਨਫੋਰਚੂਨੇਟ ਇਵਿਡੈਂਟ ਹੋਇਆ ਸੀਗਾ तकरीबन ਪੌਣੇ 3 ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ ਅੱਜ ਮੈਂ ਵੀ ਪਠਾਨਕੋਟ ਸੀ ਸੀਗਾ ਮੈਂ ਔਰ ਐਸਐਸ ਦਾ ਇਕੱਠੀ ਕਿਸੇ ਜ਼ਰੂਰੀ ਮੀਟਿੰਗ ਤੇ ਸੀਗਾ ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ ਸਾਡੇ ਐਸਐਚਓ ਸਾਹਿਬਾਨ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ ਸਾਰੇ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ ਅਸੀਂ ਉਹ ਕਦਮ ਲਏ ਸਭ ਤੋਂ ਪਹਿਲੋਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਵੇ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ ਇਹਦੇ ਨਾਲ-ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ ਉਹਨਾਂ ਨਾਲ ਵੀ ਉਸ ਵੇਲੇ رابطہ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ ਥੈਂਕਸ ਕਰੂੰਗਾ ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਡੂੰ ਪੂਰਾ ਸਪੋਰਟ ਕੀਤਾ ਸਾਡੀ ਪੂਰੀ ਹੈਲਪ ਕੀਤੀ ਹੁਣ ਵੀ ਜਿਹੜੇ ਬੱਚੇ ਨੂੰ ਬਰਾਮਦ ਕੀਤਾ ਉਸ ਵੇਲੇ ਵੀ ਹਿਮਾਚਲ ਪੁਲਿਸ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ 'ਚ ਅਮਿਤ ਰਾਣਾ ਨਾਮ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਉਹਦਾ ਇੱਕ ਸਾਥੀ ਸੋਨੀ ਇਹਨਾਂ ਦੋਨਾਂ ਨੇ ਇਹਦੇ ਵਿੱਚ ਕੀਤਾ ਸੀ ਔਰ ਫਰਦਰ ਇਸ ਇਨਵੈਸਟਿਗੇਟ ਕਰਾਂਗੇ ਕਿ ਹੋਰ ਕੋਈ ਕੌਣ ਬੰਦੇ ਇਹਦੇ ਵਿੱਚ ਇਨਵੋਲ ਹੈਗੇ ਆ ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਆ ਉਹ ਤੋਂ ਡਿਸਮਿਸ ਹੋਇਆ ਹੋਇਆ ਉਹਦੇ ਖਿਲਾਫ ਪੁਰਵੀ ਐਫਆਈਆਰ ਕੇਸਿਸ ਰਜਿਸਟਰਡ ਹੈਗੀਆਂ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਨੈਪ ਕੀਤਾ ਗਿਆ ਸੀ ਉਹ ਵੀ ਰਿਕਵਰ ਹੋ ਚੁੱਕੀ ਆ ਔਰ ਬਾਕੀ ਹੁਣ ਅਸੀਂ ਅੱਗੇ ਤਫਸੀਲ ਕਰਕੇ ਗਦੋ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ ਮੈਂ ਦੇਖੋ ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਆ ਪਿਛਲੇ ਤਿੰਨ-ਚਾਰ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਇਹ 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 ਦੇ ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲ ਹੈਗੇ ਆ ਅਸੀਂ ਮੈਂ ਹਲੇ ਪੂਰ ਜਾਰਾ ਨਹੀਂ ਮੈਂ ਤੁਹਾਨੂੰ ਦੱਸ ਸਕੂਗਾ ਪਰ ਵਿਦ ਟਾਈਮ ਜਦੋਂ ਸੀ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਫਿਰ ਅਸੀਂ ਸਾਰਾ ਬੱਚਾ ਸਰ ਕਿਹੜੇ ਪਿੰਡ ਤੋਂ ਕਰੀਏ ਬੱਚਾ ਨੂਰਪੁਰ ਨੂਰਪੁਰ ਤੋਂ ਸਰ ਮੋਰੋਫ ਟੰਡੀ ਕੀ ਸੀ ਜਿਹਨਾਂ ਨੂੰ ਕਾਲੇ ਕਾਰ ਤੇ ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ ਸਵਿਫਟ ਕਾਰ ਸੀਗੀ ਜਿਹਦੇ ਚ ਬੱਚੇ ਨੂੰ ਕਿਡਨੈਪ ਕੀਤਾ ਕਾਰ ਵੀ ਰਿਕਵਰ ਹੋ ਚੁੱਕੀ ਹੈ ਡਿਮਾਂਡ ਸਰ ਕੋਈ ਕੀਤੀ ਗਈ ਕੋਈ ਨੋਟ ਮਿਲੀ ਹੈ ਹਾਂ ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਨਸਮ ਮਨੀ ਮੰਗਿਆ ਗਿਆ ਸੀ ਸਰ ਰੈਂਡਮਲੀ ਬੱਚਾ ਚੁੱਕਿਆ ਗਿਆ ਜਾਂ ਗਲੀ ਵਿੱਚ ਰੱਖੀ ਦਿੱਤੀ ਹੋਣੀ ਨਹੀਂ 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 ਇਹ ਬਾਕਾਇਦਾ ਇਹੀ ਬੱਚਾ ਟਾਰਗੇਟ ਸੀਗਾ ਇਹਨੂੰ ਲੈ ਕੇ ਜੀ ਉਹ ਜਾਣ ਪਛਾਨ ਸੀਗੀ ਨਾਲ ਪਹਿਲੇ ਜੀ ਮੈਂ ਹਲੇ ਹੋਰ ਤੁਹਾਨੂੰ ਐਕਚੁਅਲੀ ਨਹੀਂ ਦੱਸ ਸਕੂਗਾ ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ ਉਹਨਾਂ ਬਾਰੇ ਤੁਹਾਨੂੰ ਦੱਸਦਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ ਬੱਚੇ ਦਾ ਕਿੱਦਾਂ ਹੋਇਆ ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਕਰਾਂਗਾ ਪਹਿਲਾਂ ਬੈਕਗ੍ਰਾਉਂਡ ਹੈ ਉਹਨਾਂ ਦਾ ਹਾਂ ਅਮਿਤਰਾਣੇ ਦਾ ਹੈ ਜੀ ਮੈਂ ਦੱਸਿਆ ਉਹ ਡਿਸਮਿਸ ਕਨਸਟੇਬਲ ਹੈ ਉੱਥੋਂ ਵੀ ਇਹਨੂੰ ਡਿਸਮਿਸ ਕੀ ਜੀ ਮੈਂ ਆਪਣੇ ਸਟੋਰ 'ਤੇ ਥਾ ਮੂਝੇ ਕਾਲ ਆਈ ਘਰ ਸੇ ਮੂਝੇ ਕਾਲ ਆਈ ਥੀ ਘਰ ਸੇ ਕਿ ਇੱਕਦਮ ਸੇ ਬੱਚੇ ਕੋਈ ਉਠਾ ਕੇ ਲੈ ਗਿਆ और डेफिनेटली बींग फादर मेरा पैनिक होना बनता था मैं एकदम से घबराया मैं भागा गाड़ी लेके जब मैं घर के पास पहुंचा तो बहुत ज्यादा रश पड़ गया हुआ था एवरीबडी वॉज पैनिक और उन्होंने रेंसम के लिए डिमांड की थी एक लेटर फेंक के गए थे आ, दो करोड़ रुपया और आपने बच्चा अगर बच्चा चाहिए तो पैसे दे दो अगर पैसे रखने तो बच्चा नहीं मिलेगा तो मैंने पैनिक उस सिचुएशन में क्योंकि बहुत बारी होता है हम लोग पैनिक कर जाते हैं हम पुलिस के साथ में शेयर नहीं करते लेकिन मैं उसी समय थाना डिवीजन दो में गया वहां पे एस एच ओ शोहरत मान थे वन ऑफ द ब्रेफेस्ट पुलिस ऑफिसर और मेरे साथ बड़ा अच्छा प्यारा छोटे भाई जैसे उन्होंने उसी समय अपनी एकदम से एक्टिविटी दिखाई और डी एस पी मनहार साहब आगे उन्होंने देखा वो मुझे एस एस पी साहब और डी आई जी साहब के पास लेके गए इन्होंने मुझे पूरा बताया कि पैनिक नहीं करना कॉन्फिडेंस रखना है हम आप, आपके बच्चे को वापस लेके आएंगे हमारी जो स्ट्रेटेजीज हैं उसको फॉलो करना है बिल्कुल कूल cool रखना है काम रखना है बहुत टफ होता है अ पेरेंट कूल काम रहना लेकिन आ, मैं यहाँ पे एक चीज बोलना चाहूंगा हम हम में से किसी ने भी नहीं हम सारे मैक्सिमम मतलब हम लोग जो है हम पेरेंट्स हैं ना तो हम लोगों ने अगर एक जनविन सी बात बोलू हमने भगवान को रियली फेस टू फेस तो नहीं देखा होता लेकिन भगवान के भेजे हुए जो जरिया होते हैं जो डी साहब की तरह एसएसपी साहब की तरह जितनी भी पूरी पुलिस टीम है अलग अलग सबके तो मैं नाम भी नहीं ले सकता उसके अलावा मेरे शहर के लोग सब ने इतना कॉपरेट किया पता नहीं कहां कहां से मुझे कॉल आ रहे थे कितने हजारों फोन आ गए और सबकी ब्लैसिंग्स थी सारे कह रहे थे बादल भाई आपने कभी किसी के साथ गलत नहीं किया आपके साथ भगवान गलत नहीं होने देंगे आपका बच्चा आपके पास वापिस आ जाएगा और Uh, मेरे पास में अल्फाज ही नहीं है पुलिस टीम के वो तो बातों में होती है कि यार पुलिस ऐसा करती है वैसा करती है भाजी पुलिस सुपर कॉप है हमारे पंजाब की वी शुड बी प्राउड ऑफ देम और अगर कभी भी भगवान ना करे आपको सिचुएशन कभी भी टफ लगे तो पुलिस पे ट्रस्ट करो उन पे फेथ करो थैंक यू सो मच लगभग उनके साथ कोई पहचान वगैरह मुझे मुझे पता नहीं अभी सर कुछ बात करेंगे डिस्कस करेंगे तो मैं कह सकता हूँ जी अभी मेरे पास में कोई इन्फॉर्मेशन नहीं।, नहीं जैसे बस अभी अभी सर लेके आए बच्चे को चीज़ मेरा बेटा बिल्कुल सही सलामत इन्होंने मेरे तक वापस पहुंचा दिया अपनी कमिटमेंट के हिसाब से कि बादल भाई आप टेंशन मत लो हम आपके बच्चे को लेके आएंगे और वो बिल्कुल ठीक है थैंक यू सो मच इफ यू विश दे पठानकोट एफिलियटेड टू सी बी एस ई न्यू डेली Little kids are soft at body and strong at soul. Such is our kindergarten section, with kids friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes. Training of vocal, classical, and western music dance classes for hip-hop freestyle jazz locking popping chess horse riding football and so on a&m's gems cambridge international school opposite canada palace near a&m institute's jalandhar Dalhousie bypass road patankar